ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ varinder Kaur, varinder Kaur channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਗੱਲ ਕਰ ਰਹੇ ਸੀ ਕਾਫੀ ਦਿਨਾਂ ਤੋਂ ਆਪਣੀ ਲਾਈਫ ਜਰਨੀ ਦੀ। ਆਪਣੀ ਲਾਈਫ ਜਰਨੀ ਦੀ ਜਿਹੜੀ ਗੱਲਬਾਤ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀ। ਮੈਂ ਕੱਲ੍ਹ ਵਾਲਾ ਐਪੀਸੋਡ ਖਤਮ ਕੀਤਾ ਸੀਗਾ ਆਪਣੇ ਬੇਟੇ ਦੇ ਜਨਮ ਦਿਨ ਦੇ, ਕਿ ਮੇਰੇ ਬੇਟੇ ਦਾ ਜਨਮ ਦਿਨ ਕੀਤਾ ਫਿਰ ਅਸੀਂ, ਅਤੇ ਬਾਅਦ ਵਿੱਚ ਇੱਦਾਂ ਹੀ ਕਿ ਚਲੋ ਸਮਾਂ ਬੀਤਦਾ ਗਿਆ, ਬੱਚੇ ਵੱਡੇ ਹੁੰਦੇ ਗਏ, ਪੜ੍ਹਾਈਆਂ ਕਰਦੇ ਗਏ, ਆਪਣੇ ਆਪਣੇ ਸਕੂਲਾਂ ਵਿੱਚ ਜਾਂਦੇ ਰਹੇ। ਮੇਰਾ ਛੋਟਾ ਬੇਟਾ ਵੀ ਸੀਗਾ, ਵੱਡੇ ਬੇਟੇ ਤੋਂ ਤਿੰਨ ਕੁ ਸਾਲ ਬਾਅਦ ਹੋਇਆ ਸੀ ਮੇਰਾ ਛੋਟਾ ਬੇਟਾ। ਮੇਰੇ ਦੋਨੋਂ ਬੇਟੇ ਸਿਜੇਰੀਅਨ ਕੇਸ ਨਾਲ ਹੋਏ ਸੀਗੇ ਅਤੇ ਇੱਕ ਵਾਰ ਮੇਰਾ ਕੇਸ ਖਰਾਬ ਹੋ ਗਿਆ ਸੀਗਾ, ਉਹ ਸਿਜੇਰੀਅਨ ਕੇਸ ਸੀਗਾ ਉਹ ਵੀ। ਉਹਦੇ ਨਾਲ ਵੀ ਕਾਫੀ ਸਰੀਰਕ ਤੰਗੀਆਂ ਝੱਲੀਆਂ, ਸਰੀਰ ਨੂੰ ਕਾਫੀ ਮੁਸ਼ਕਲਾਂ ਆਈਆਂ, ਮਰਦੇ ਮਰਦੇ ਵੀ ਬਚੇ, ਪਰ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਉਸਨੇ ਬਚਾ ਕੇ ਰੱਖਿਆ। ਸ਼ਾਇਦ ਉਸਨੇ ਕੁਛ ਕੁਛ ਅਜੇ ਹਿਸਾਬ ਕਿਤਾਬ ਕਰਨੇ ਨੇ, ਕੁਝ ਸਾਡੇ ਹੱਥੋਂ ਕਰਵਾਉਣੇ ਨੇ, ਕੁਛ ਕੁਛ ਪਿਛਲੇ ਜਨਮ ਦੇ ਹਿਸਾਬ ਕਿਤਾਬ ਹੁੰਦੇ ਨੇ, ਕੁਝ ਇਸ ਜਨਮ ਦੇ ਹੁੰਦੇ ਨੇ, ਜਿਹੜੇ ਉਹ ਪਰਮਾਤਮਾ ਸਾਡੇ ਤੋਂ ਲੈਂਦਾ ਏ ਅਤੇ ਕਰਵਾਉਂਦਾ ਏ। ਬਾਕੀ ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿੰਦੀ ਹੈ ਅਤੇ ਬੱਚੇ ਵੱਡੇ ਹੁੰਦੇ ਗਏ। ਹੁਣ ਅੱਜ ਮੇਰੇ ਅੱਜ ਦੀ ਤਰੀਕ ਵਿੱਚ ਮੇਰੇ ਵੱਡੇ ਬੇਟੇ ਨੇ ਪਲੱਸ ਟੂ ਕਰ ਲਈ ਹੋਈ ਹੈ। ਦੋ ਹਜ਼ਾਰ ਤੇਈ ਵਿੱਚ ਉਸਨੇ ਪਲੱਸ ਟੂ ਕੀਤੀ ਅਤੇ ਛੋਟਾ ਬੇਟਾ ਮੇਰਾ ਜਿਹੜਾ ਏ ਉਹ ਹੁਣ ਪਲੱਸ ਟੂ ਵਿੱਚ ਹੈ, ਉਹ ਪਲੱਸ ਟੂ ਕਰ ਰਿਹਾ ਏ। ਦੱਸਣ ਵਾਲੀਆਂ ਗੱਲਾਂ ਹੈ ਤਾਂ ਬਹੁਤ ਨੇ, ਪਰ ਬੰਦਾ ਕੀ ਦੱਸੇ, ਅਤੇ ਪਰ ਚਲੋ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਦੋ ਹਜ਼ਾਰ ਤੇਈ ਵਿੱਚ ਮੇਰੇ ਬੇਟੇ ਨੇ ਪਲੱਸ ਟੂ ਕਰ ਲਈ। ਫਿਰ ਉਸ ਨੂੰ ਬਾਹਰ ਭੇਜਣ ਦਾ ਸੋਚਿਆ ਕਿ ਬਾਹਰ ਭੇਜਾਂਗੇ। ਉਸ ਦੀ ਯੂ ਐਸ ਏ the file ਲਾਈ, ਯੂ ਐਸ ਏ ਦੀ ਫਾਈਲ ਲਾਈ, ਪਰ ਉਹਦੇ ਕੋਲੋਂ ਇੰਟਰਵਿਊ ਕਲੀਅਰ ਨਹੀਂ ਹੋਈ ਹੈਗੀ, ਕਿਉਂਕਿ ਯੂ ਐਸ ਏ ਦੀ ਜਿਹੜੀ ਇੰਟਰਵਿਊ ਹੁੰਦੀ ਹੈ ਬਹੁਤ ਜ਼ਿਆਦਾ ਟਫ ਹੁੰਦੀ ਹੈ, ਬਹੁਤ ਟਫ ਹੁੰਦੀ ਹੈ। ਇਸ ਲਈ ਚਲੋ ਉਹਦੇ ਕੋਲੋਂ ਇੰਟਰਵਿਊ ਹੱਲ ਨਹੀਂ ਹੋਈ, ਜਾਂ ਉਹਨਾਂ ਨੇ ਜਿਵੇਂ ਉਹ ਕੁਐਸਚਨ ਪੁੱਛ ਪੁੱਛਦੇ ਨੇ ਅਤੇ ਜਿਵੇਂ ਬੱਚੇ ਨੂੰ ਕਨਫਿਊਜ਼ ਨਹੀਂ ਕਰ ਦਿੰਦੇ, ਇੱਕ ਦੇ ਬਾਅਦ ਇੱਕ ਸਟੈਪ ਬਾਏ ਸਟੈਪ ਕੁਐਸਚਨ ਉੱਤੇ ਹੇਠਾਂ ਪੁੱਛ ਕੇ ਉਹ ਬੱਚੇ ਨੂੰ ਕਨਫਿਊਜ਼ ਕਰ ਦਿੰਦੇ ਆ। ਅਤੇ ਚਲੋ ਬੇਟੇ ਕੋਲੋਂ ਨਹੀਂ ਹੋਏ ਕਲੀਅਰ। ਦੋ ਹਜ਼ਾਰ ਚੌਵੀ ਵਿੱਚ ਅਸੀਂ ਦਿੱਲੀ ਤੋਂ ਆਏ, ਉਸ ਦੀ ਇੰਟਰਵਿਊ ਦਾ ਕੰਮ ਨਹੀਂ ਬਣਿਆ ਅਤੇ ਅਸੀਂ ਉਦਾਸ ਮਨ ਨਾਲ, ਬੜੇ ਟੁੱਟੇ ਹੋਏ ਮਨ ਨਾਲ ਅਸੀਂ ਆਏ। ਅਜੇ ਸਾਨੂੰ ਦਸ ਕੁ ਦਿਨ ਹੋਏ ਸੀ ਆਇਆਂ ਨੂੰ ਅਤੇ ਮੇਰੇ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀਗਾ। ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਉਹਨਾਂ ਦਾ। ਸ਼ਾਮ ਦਾ ਵੇਲਾ ਸੀਗਾ, ਜੁਲਾਈ ਦਾ ਮਹੀਨਾ ਸੀਗਾ ਅਤੇ ਚੜ੍ਹਦੇ ਜੁਲਾਈ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹਨਾਂ ਦੇ ਇੱਥੇ ਸਿਰ ਦੀ ਚੋਟੀ ਤੋਂ ਲੈ ਕੇ ਇਹ ਫੇਸ, ਇਹ ਆਪਣਾ ਆਪਣਾ ਸ਼ੋਲਡਰ, ਜਿਹੜਾ ਹੰਸ ਹੁੰਦਾ, ਚੂਲਾ, ਗੋਡਾ, ਟੰਗ ਅਤੇ ਪੈਰ, ਮਤਲਬ ਕਿ ਪੂਰਾ ਖੱਬਾ ਪਾਸਾ ਸੀ ਨਾ ਜਿਹੜਾ ਉਹਨਾਂ ਦਾ, ਇਹ ਲੈਫਟ ਸਾਈਡ, ਪੂਰੀ ਲੈਫਟ ਸਾਈਡ ਉਹਨਾਂ ਦੀ ਜਿਹੜੀ ਉਹ ਡੈਮੇਜ ਹੋ ਗਈ ਸੀ ਐਕਸੀਡੈਂਟ ਵਿੱਚ। ਬਹੁਤ ਜ਼ਿਆਦਾ ਉਹਨਾਂ ਦਾ ਜਿਹੜਾ ਸੀਗਾ ਸਰੀਰਕ ਦੁੱਖ ਉਹਨਾਂ ਨੇ ਝੱਲਿਆ ਅਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ, ਬਹੁਤ ਬੁਰਾ ਹਾਲ ਸੀਗਾ। ਵੇਖਦੇ ਸਾਰ ਹੀ ਜ਼ਮੀਨ ਨਿਕਲ ਗਈ ਪੈਰਾਂ ਹੇਠੋਂ ਕਿ ਪਰਮਾਤਮਾ ਨੇ ਇਹ ਸਾਡੇ ਨਾਲ ਕੀ ਕਰ ਦਿੱਤਾ। ਸਾਡੇ ਹਾਲਾਤ ਬਹੁਤ ਚੰਗੇ ਸੀਗੇ, ਆਪਣਾ ਵਧੀਆ ਕੰਮ ਕਰ ਰਹੇ ਸੀ। ਮੇਰੇ ਹਸਬੈਂਡ ਵੀ ਠੇਕੇਦਾਰ ਸੀਗੇ, ਕੰਸਟਰਕਸ਼ਨ ਦਾ ਕੰਮ ਕਰਦੇ ਸੀਗੇ ਅਤੇ ਮੇਰਾ ਆਪਣਾ ਸਿਲਾਈ ਦਾ ਕੰਮ ਸੀਗਾ, ਪਾਰਲਰ ਵੀ ਮੈਂ ਥੋੜ੍ਹਾ ਬਹੁਤ ਕਰਦੀ ਹਾਂ। ਅਤੇ ਮੇਰੀ ਮੇਰੀ ਅਤੇ ਮੇਰੇ ਹਸਬੈਂਡ ਦੀ, ਸਾਡੇ ਪਰਿਵਾਰ ਦੀ ਜ਼ਿੰਦਗੀ ਕਾਫੀ ਵਧੀਆ ਚੱਲ ਰਹੀ ਸੀ, ਠੀਕ ਠਾਕ ਚੱਲ ਰਹੀ ਸੀ। ਅਸੀਂ ਆਪਣਾ ਗੁਜ਼ਰ ਬਸਰ ਕਰ ਰਹੇ ਸੀਗੇ। ਕਦੀ ਕਿਸੇ ਕੋਲੋਂ ਹੱਥ ਅੱਡ ਕੇ ਅਸੀਂ ਕੁਛ ਮੰਗਿਆ ਨਹੀਂ ਸੀ। ਸਾਡਾ ਟਾਈਮ ਬਹੁਤ ਵਧੀਆ ਚੱਲ ਰਿਹਾ ਸੀਗਾ। ਇਹਨਾਂ ਦੇ ਐਕਸੀਡੈਂਟ ਹੋਣ ਤੋਂ ਬਾਅਦ ਸਾਡਾ ਜੀਵਨ ਹੀ ਬਦਲ ਗਿਆ। ਮੇਰੇ ਬੇਟੇ, ਜਿਸ ਬੇਟੇ ਨੂੰ ਅਸੀਂ ਸੈੱਟ ਕਰਨਾ ਸੀਗਾ ਬਾਹਰ ਦੇ ਕਿਸੇ ਇੱਕ ਚੰਗੇ ਕੰਟਰੀ ਵਿੱਚ, ਫੋਰਨ ਵਿੱਚ ਉਸਨੂੰ ਸੈੱਟ ਕਰਨਾ ਸੀਗਾ, ਉਸ ਦੀ ਜ਼ਿੰਦਗੀ ਘਰੇ ਹੀ ਬਰਬਾਦ ਹੋ ਗਈ। ਆਪਣੇ ਪਾਪਾ ਨੂੰ ਵੇਖਦੇ ਹੋਸਪਿਟਲ ਖੜ੍ਹਦੇ ਐਡਮਿਟ ਕਰਾਇਆ। ਪੂਰਾ ਮਹੀਨਾ ਅਸੀਂ ਹੋਸਪਿਟਲ ਰਹੇ, ਪੂਰਾ ਮਹੀਨਾ, ਦੋ ਹਜ਼ਾਰ ਚੌਵੀ ਦੀ ਗੱਲ ਹੈ। ਅਸੀਂ ਪੂਰਾ ਮਹੀਨਾ ਹੋਸਪਿਟਲ ਵਿੱਚ ਖੱਜਲ ਖਰਾਬ ਹੁੰਦੇ ਰਹੇ, ਉਹਨਾਂ ਦਾ ਟਰੀਟਮੈਂਟ ਚੱਲਦਾ ਰਿਹਾ। ਬਾਰਾਂ ਦਿਨ ਉਹ ਆਈ ਸੀ ਯੂ ਵਿੱਚ ਰਹੇ। ਉਹਨਾਂ ਨੂੰ ਕਾਫੀ ਪ੍ਰੋਬਲਮ ਆ ਗਈਆਂ ਸੀਗੀਆਂ ਅਤੇ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਦੇਖਿਆ ਤਾਂ ਰੂਹ ਕੰਬ ਗਈ। ਬਹੁਤ ਬੁਰਾ ਉਹਨਾਂ ਉਹਨਾਂ ਦਾ ਜਿਹੜਾ ਸਿਹਤ 'ਤੇ ਅਸਰ ਪਿਆ, ਉਹ ਉਹਨਾਂ ਦੀ ਜ਼ਬਾਨ 'ਤੇ ਅਸਰ ਪੈ ਗਿਆ। ਬਲੱਡ ਬਹੁਤ ਜ਼ਿਆਦਾ ਨਿਕਲਿਆ ਉਹਨਾਂ ਦੇ ਸਾਰੇ ਸਰੀਰ ਵਿੱਚੋਂ, ਜਿਵੇਂ ਨੋਜ਼ ਵਿੱਚੋਂ, ਮਾਊਥ ਵਿੱਚੋਂ, ਕੰਨਾਂ ਵਿੱਚੋਂ ਬਹੁਤ ਜ਼ਿਆਦਾ ਬਲੱਡ ਨਿਕਲਿਆ ਅਤੇ ਚੋਟਾਂ ਬਹੁਤ ਜ਼ਿਆਦਾ ਆਈਆਂ। ਜਿਸ ਦਿਨ ਉਹਨਾਂ ਦੇ ਸੱਟਾਂ ਲੱਗੀਆਂ ਨੇ, ਬਾਰਿਸ਼ ਬਹੁਤ ਹੋਈ, ਤੂਫਾਨ ਬਹੁਤ ਆਇਆ, ਰਸਤੇ ਵਿੱਚ ਦਰਖਤ ਡਿੱਗੇ ਹੋਏ ਸੀ। ਸਾਨੂੰ ਕੋਈ ਮਿਲਿਆ ਨਾ, ਮਤਲਬ ਕਿ ਇੰਨੇ ਅੰਧੇਰੀ ਰਾਤ ਵਿੱਚ। ਫਿਰ ਕੋਈ ਰੱਬ ਦਾ ਬੰਦਾ ਆਇਆ, ਮੁਕੇਰੀਆਂ ਵੱਲੋਂ ਕੋਈ ਰੱਬ ਦਾ ਬੰਦਾ ਆਇਆ, ਉਹਨਾਂ ਦੀ ਜਾਣ ਪਛਾਣ ਵਾਲਾ ਸੀਗਾ। ਉਸਨੇ ਦੇਖਿਆ, ਆਪਣੀ ਫੈਮਿਲੀ ਨਾਲ ਸੀਗਾ, ਉਸਨੇ ਦੇਖਿਆ ਕਿ ਕਿਸੇ ਦਾ ਐਕਸੀਡੈਂਟ ਹੋਇਆ, ਵੇਖੀਏ ਤਾਂ ਸਹੀ ਕਿ ਕੌਣ ਆ। ਫਿਰ ਉਹਨਾਂ ਨੇ ਮੋਟਰਸਾਈਕਲ 'ਤੇ ਡਿੱਗੇ ਹੋਏ ਸੀਗੇ ਮੇਰੇ ਹਸਬੈਂਡ, ਮੋਟਰਸਾਈਕਲ ਦਾ ਸਲੈਂਸਰ ਜਿਹੜਾ ਉਹ ਉਹਨਾਂ ਦੇ ਲੱਗ ਗਿਆ ਸੀਗਾ ਬਾਡੀ 'ਤੇ।
ਉਹਨਾਂ ਦੀ ਬੋਡੀ 'ਤੇ ਲੱਗ ਸੀ ਆ ਗਈ ਹੈ। ਲੱਤਾਂ ਵਿੱਚ ਜਿਹੜੇ ਅੰਦਰ ਲੱਤਾਂ ਦੇ ਹਿੱਸੇ ਨੇ, ਪ੍ਰਾਈਵੇਟ ਪਾਰਟ, ਉਹ ਸਾਰਾ ਜਿਹੜਾ ਸੀਗਾ ਉਹ ਸਲੈਂਸਰ 'ਤੇ ਡਿੱਗਾ ਸੀਗਾ ਅਤੇ ਉਹ ਜਲ ਗਿਆ ਸੀਗਾ ਸਾਰਾ, ਸਾਰੀ ਸਕਿਨ ਜਲ ਗਈ ਹੋਈ ਸੀ ਉਹਨਾਂ ਦੀ। ਅਤੇ ਪਤਾ ਨਹੀਂ ਉਹਨਾਂ ਨੇ ਉਹ ਕਿੱਦਾਂ ਝੱਲ ਲਿਆ, ਪਰਮਾਤਮਾ ਜਾਣੇ, ਉਹ ਵਾਹਿਗੁਰੂ ਜਾਣੇ ਉਸਨੇ ਕਿੱਦਾਂ ਬਚਾਇਆ, ਕਿੱਦਾਂ ਉਹਨੇ ਰੱਖਿਆ, ਕਿੱਦਾਂ ਉਹਨੇ ਸੱਟ ਲਾਈ, ਵਾਹਿਗੁਰੂ ਜਾਣਦਾ ਹੈ। ਪਰ ਉਹ ਜਿਹੜਾ ਪਹਾੜ ਟੁੱਟਾ ਸੀਗਾ ਮੁਸੀਬਤਾਂ ਦਾ ਸਾਡੇ 'ਤੇ, ਉਹ ਅਸੀਂ ਜਾਣਦੇ ਹਾਂ ਜਾਂ ਸਾਡਾ ਪਰਮਾ ਪਰਮਾਤਮਾ ਜਾਣਦਾ ਹੈ। ਮਨ ਵਿੱਚ ਕੋਈ ਖੋਟ ਨਹੀਂ ਸੀ, ਕਦੀ ਕਿਸੇ ਨਾਲ ਬੁਰਾ ਨਹੀਂ ਸੀ ਕੀਤਾ, ਨਾ ਕਦੀ ਕਿਸੇ ਦਾ ਸੋਚਿਆ ਸੀ ਮਾੜਾ। ਅਤੇ ਅਸੀਂ ਉਸ ਪਰਮਾਤਮਾ ਅੱਗੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਪ੍ਰੇ ਕੀਤੀ ਕਿ ਪਰਮਾਤਮਾ ਹੁਣ ਸਾਡੀ ਲਾਜ ਰੱਖਣਾ, ਜੇ ਤੂੰ ਸੱਟ ਲਾ ਦਿੱਤੀ ਹੈ ਤਾਂ ਇਹਨਾਂ ਦਾ ਖਿਆਲ ਰੱਖਣਾ, ਇਹਨਾਂ ਦੀ ਪੂਰੀ ਕੇਅਰ ਕਰਨੀ, ਇੱਜ਼ਤ ਰੱਖਣਾ ਪਰਮਾਤਮਾ। ਉਸਨੇ ਇੱਜ਼ਤ ਰੱਖੀ ਸਾਡੀ। ਫਿਰ ਉਹ ਵਿਚਾਰਾ ਕੋਈ ਰੱਬ ਦਾ ਬੰਦਾ ਆਇਆ ਗੱਡੀ 'ਤੇ, ਉਸਦੀ ਫੈਮਿਲੀ ਨੂੰ ਮੇਰੇ ਦੇਵਰ ਜੀ ਘਰ ਛੱਡਣ ਗਏ, ਉਹਨਾਂ ਨੇ ਘਰ ਛੱਡ ਕੇ ਆਏ। ਫਿਰ ਮੇਰੇ ਹਸਬੈਂਡ ਨੂੰ ਉਹ ਗੱਡੀ ਵਿੱਚ ਲੈ ਕੇ ਗਏ, ਮੈਂ ਸੀ ਗੱਡੀ ਵਿੱਚ, ਮੇਰਾ ਬੇਟਾ ਸੀ। ਅਰਦਾਸਾਂ ਕਰਦੇ ਗਏ, ਰੋਂਦੇ ਕਲਪਦੇ ਬਹੁਤ ਅਰਦਾਸਾਂ ਕੀਤੀਆਂ, ਵਾਹਿਗੁਰੂ ਜੀ ਹੁਣ ਤੂੰ ਇੱਜ਼ਤ ਰੱਖਣੀ, ਤੂੰ ਸੱਟ ਤੇ ਲਾ ਦਿੱਤੀ ਆ ਪਰ ਵਾਹਿਗੁਰੂ ਤੂੰ ਇੱਜ਼ਤ ਰੱਖਣੀ, ਪਰਮਾਤਮਾ ਸਾਡੀ ਲਾਜ ਰੱਖਣੀ। ਅਤੇ ਉਸ ਪਰਮਾਤਮਾ ਨੇ ਸਾਡੀ ਲਾਜ ਰੱਖੀ, ਇੱਜ਼ਤ ਰੱਖੀ। ਅਤੇ ਅਸੀਂ ਰਾਤ ਦੇ ਸਾਢੇ ਗਿਆਰਾਂ ਵਜੇ ਗੁਰਦਾਸਪੁਰ ਹੋਸਪਿਟਲ ਪਹੁੰਚੇ। ਪਹਿਲਾਂ ਅਸੀਂ ਇੱਥੇ ਆਪਣੇ ਪਿੰਡਾਂ ਦੇ ਲਾਗੇ ਹੋਸਪਿਟਲ ਦੋ ਤਿੰਨ ਵੇਖੇ, ਰਾਤ ਨੌ ਵਜੇ, ਸਾਢੇ ਨੌ ਵਜੇ ਸਾਰੇ ਹੋਸਪਿਟਲ ਬੰਦ ਸੀਗੇ, ਕਿਸੇ ਵੀ ਹੋਸਪਿਟਲ ਦਾ ਤਾਲਾ ਖੁੱਲ੍ਹਾ ਨਹੀਂ ਸੀਗਾ। ਫਿਰ ਗੁਰਦਾਸਪੁਰ ਅਸੀਂ ਦੋ ਤਿੰਨ ਹੋਸਪਿਟਲ ਗੁਰਦਾਸਪੁਰ ਵੇਖੇ, ਉਹ ਵੀ ਬੰਦ ਸੀਗੇ। ਉਹ ਕਹਿੰਦੇ ਇੱਕ ਇੱਕ ਹੋਸਪਿਟਲ ਵਾਲੇ ਕਹਿੰਦੇ ਸਾਡਾ ਬਰਥਡੇ ਫੰਕਸ਼ਨ ਆ, ਅਸੀਂ ਨਹੀਂ ਆ ਸਕਦੇ। ਦੋ ਹੋਸਪਿਟਲ ਬੰਦ ਸੀਗੇ। ਫਿਰ ਇੱਕ ਤੀਜੇ ਚੌਥੇ ਹੋਸਪਿਟਲ ਗਏ, ਕਿਸੇ ਨੇ ਸਾਨੂੰ ਦੱਸਿਆ ਗੁਰਦਾਸਪੁਰ ਅਬਰੋਲ ਹੋਸਪਿਟਲ ਹੈ, ਫੌਜੀਆਂ ਦਾ ਇਲਾਜ ਕਰਦੇ ਨੇ, ਫੌਜੀਆਂ ਦਾ ਟਰੀਟਮੈਂਟ ਕਰਦੇ ਨੇ, ਉਹ ਫੌਜ ਦੇ ਥਰੂ ਇਲਾਜ ਕਰਦੇ ਨੇ। ਅਤੇ ਫਿਰ ਉਸ ਹੋਸਪਿਟਲ ਵਿੱਚ ਚੌਵੀ ਘੰਟੇ ਐਮਰਜੈਂਸੀ ਸੀਗੀ। ਫਿਰ ਉੱਥੇ ਗਏ, ਤੂਫਾਨ ਵਿੱਚ ਬਹੁਤ ਤੂਫਾਨ ਸੀਗਾ, ਸਾਢੇ ਗਿਆਰਾਂ ਵਜੇ ਪਹੁੰਚੇ, ਬਹੁਤ ਬੁਰਾ ਹਾਲ। ਫਿਰ ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਇਹਨਾਂ ਦਾ ਚੈੱਕਅਪ ਕੀਤਾ, ਸਾਰੇ ਕੱਪੜੇ ਉਹਨਾਂ ਨੇ ਆ ਇਹਨਾਂ ਦੇ ਉਤਾਰ ਕੇ ਆਪਣੀ ਜਿਹੜੀ ਉਹਨਾਂ ਦੀ ਯੂਨੀਫਾਰਮ ਹੁੰਦੀ ਆ ਉਹ ਉਹਨਾਂ ਨੇ ਪਹਿਨਾਈ, ਉਹ ਉਹਨਾਂ ਨੇ ਪਵਾਈ। ਫਿਰ ਆਈ ਸੀ ਯੂ ਵਿੱਚ ਸ਼ਿਫਟ ਕੀਤਾ। ਅਤੇ ਫਿਰ ਪਤਾ ਨਹੀਂ ਪਰਮਾਤਮਾ ਜਾਣੇ ਕਿੱਦਾਂ ਕਿੱਦਾਂ ਇਹਨਾਂ ਦਾ ਇਲਾਜ ਹੋਇਆ। ਅਸੀਂ ਇਹਨਾਂ ਨੂੰ ਹੋਸਪਿਟਲ ਲੈ ਗਏ ਇਲਾਜ ਕਰਾਉਣ ਵਾਸਤੇ, ਪਰ ਇਹ ਨਹੀਂ ਪਤਾ ਕਿ ਇਲਾਜ ਪੈਸਿਆਂ ਨਾਲ ਹੁੰਦਾ ਵਾ। ਜਦੋਂ ਸੌਰੀ, ਮਾਫ ਕਰਨਾ, ਹੌਸਪੀਟਲ ਤਾਂ ਪਹੁੰਚ ਗਏ, ਪਰ ਇਹ ਭੁੱਲ ਗਏ ਕਿ ਹੌਸਪੀਟਲ ਜਿਹੜੇ ਇਲਾਜ ਹੁੰਦੇ ਨੇ ਉਹ ਪੈਸਿਆਂ ਨਾਲ ਹੁੰਦੇ ਨੇ, ਪੈਸਿਆਂ ਤੋਂ ਬਿਨਾਂ ਕੋਈ ਇਲਾਜ ਨਹੀਂ ਕਰਦਾ। ਪਹਿਲੇ ਦਿਨ ਤੇ ਮੇਰੇ ਦੇਵਰ ਜੀ ਨੇ ਥੋੜ੍ਹੇ ਬਹੁਤ ਪੈਸੇ ਖੜ੍ਹੇ ਘਰੋਂ, ਕੋਈ ਵੀ ਪੱਚੀ ਹਜ਼ਾਰ ਰੁਪਈਆ ਖੜ੍ਹਿਆ, ਉਹ ਵੀ ਰੱਬ ਕਰਨ ਸ਼ੁਕਰ ਵਾਹਿਗੁਰੂ ਦਾ, ਉਹ ਵੀ ਉਹਨਾਂ ਕੋਲ ਹੈਗੇ ਸੀ ਅਤੇ ਉਹ ਲੈ ਗਏ। ਅਤੇ ਸਾਡੇ ਜਿੱਥੇ ਸਾਡੇ ਜਿਨ੍ਹਾਂ ਦਾ ਆਪਣੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ, ਮੋਬਾਈਲ ਵੀ ਉੱਥੇ ਡਿੱਗ ਪਿਆ ਅਤੇ ਮੋਟਰਸਾਈਕਲ ਦੇ ਥੱਲੇ ਆ ਕੇ ਉਹ ਖਰਾਬ ਹੋ ਗਿਆ ਮੋਬਾਈਲ। ਮੋਬਾਈਲ ਵਿੱਚ ਕੁਝ ਤੀਹ ਚਾਲੀ ਹਜ਼ਾਰ ਰੁਪਈਆ ਹੈਗਾ ਸੀਗਾ। ਮੋਬਾਇਲ ਵੀ ਉਸ ਵਕਤ ਉੱਥੇ ਹੀ ਸੀਗਾ। ਉਸ ਵਕਤ ਸੁੱਝਿਆ ਕੁਛ ਨਹੀਂ, ਬਸ ਰੋਂਦੇ ਧੋਂਦੇ ਚਲੇ ਗਏ, ਗੱਡੀ ਵਿੱਚ ਪਾ ਕੇ ਲੈ ਗਏ ਇਹਨਾਂ ਨੂੰ। ਮੈਂ, ਮੇਰਾ ਬੇਟਾ ਸੀ ਨਾਲ, ਉਹ ਗੱਡੀ ਵਾਲਾ ਮੁੰਡਾ ਸੀਗਾ, ਉਹਨੇ ਆਪਣੀ ਫੈਮਿਲੀ ਨੂੰ ਛੱਡਿਆ ਆਪਣੇ ਘਰ, ਮੇਰੇ ਦੇਵਰ ਜੀ ਛੱਡਣ ਗਏ ਅਤੇ ਫਿਰ ਅਸੀਂ ਹੋਸਪਿਟਲ ਪਹੁੰਚੇ, ਅਬਰੋਲ ਹੋਸਪਿਟਲ ਗੁਰਦਾਸਪੁਰ। ਉਹਨਾਂ ਨੇ ਐਡਮਿਟ ਕਰ ਲਿਆ। ਐਡਮਿਟ ਕੀਤਾ ਅਤੇ ਬਾਅਦ ਵਿੱਚ ਅਗਲੇ ਦਿਨ ਫਿਰ ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ। ਅਤੇ ਪਤਾ ਨਹੀਂ ਵਾਹਿਗੁਰੂ ਨੇ ਕਿੱਦਾਂ ਇੱਜ਼ਤ ਰੱਖੀ ਸਾਡੀ। ਉਹ ਵਾਹਿਗੁਰੂ ਪੈਸੇ ਭੇਜਦਾ ਰਿਹਾ, ਜਿਹੜਾ ਵੀ ਸਾਡੇ ਕੋਲ ਆਇਆ ਭੈਣ ਭਰਾ ਰੱਬ ਦਾ ਰੂਪ ਬਣ ਕੇ ਆਇਆ, ਉਹ ਰੱਬ ਦਾ ਰੂਪ ਬਣ ਕੇ ਆਇਆ, ਸਾਨੂੰ ਪੈਸੇ ਦਿੰਦੇ ਗਏ, ਸਾਡੀ ਮਦਦ ਕਰਦੇ ਗਏ ਅਤੇ ਇਹਨਾਂ ਦਾ ਇਲਾਜ ਹੁੰਦਾ ਗਿਆ। ਪੂਰੇ ਪੱਚੀਆਂ ਛੱਬੀਆਂ ਪੂਰੇ ਪੱਚੀਆਂ ਛੱਬੀਆਂ ਦਿਨਾਂ ਬਾਅਦ ਇਹਨਾਂ ਨੂੰ ਹੋਸਪਿਟਲ ਤੋਂ ਅਸੀਂ ਛੁੱਟੀ ਲੈ ਕੇ ਘਰ ਆਏ। ਛੁੱਟੀ ਲੈਣ ਦੀ ਹਾਲਤ ਵਿੱਚ ਨਹੀਂ ਸੀਗੇ, ਪਰ ਇਹਨਾਂ ਦਾ ਦਿਮਾਗੀ ਸੰਤੁਲਨ ਇੰਨਾ ਖਰਾਬ ਸੀ ਕਿ ਉਹ ਹੋਸਪਿਟਲ ਰਹਿ ਕੇ ਰਾਜ਼ੀ ਨਹੀਂ ਸੀ। ਬਾਰ-ਬਾਰ ਇਹੀ ਕਹਿੰਦੇ ਸੀ, ਮੈਨੂੰ ਘਰ ਲੈ ਜਾਓ, ਮੈਨੂੰ ਘਰ ਲੈ ਜਾਓ, ਮੈਨੂੰ ਘਰ ਲੈ ਜਾਓ। ਫਿਰ ਸਾਨੂੰ ਮਜਬੂਰਨ ਇਹਨਾਂ ਨੂੰ ਘਰ ਲਿਆਉਣਾ ਪਿਆ। ਘਰ ਲਿਆ ਕੇ ਫਿਰ ਆਪਣੇ ਘਰ, ਗਰਮੀਆਂ ਦੇ ਬਹੁਤ ਗਰਮੀ ਸੀਗੀ, ਗਰਮੀ ਦੇ ਵਿੱਚ ਫਿਰ ਅਸੀਂ ਉਹਨਾਂ ਮੁਸ਼ਕਿਲ ਹਾਲਾਤਾਂ ਵਿੱਚ ਏ ਸੀ ਲਗਵਾਇਆ, ਕਿਸ਼ਤਾਂ 'ਤੇ ਏ ਸੀ ਲਗਵਾਇਆ। ਆਪਣੇ ਹਸਬੈਂਡ ਦਾ ਆਪਰੇਸ਼ਨ ਹੋਏ ਸੀਗੇ, ਇਸ ਲਈ ਇਹਨਾਂ ਨੂੰ ਏ ਸੀ ਵਿੱਚ ਰੱਖਣਾ ਜ਼ਰੂਰੀ ਵੀ ਸੀਗਾ। ਕਿਸ਼ਤਾਂ 'ਤੇ ਏ ਸੀ ਲਗਵਾਇਆ। ਕੁਛ ਮਦਦ ਸੀਗੀ ਕੀਤੀ ਸਾਡੇ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰਮਾਤਮਾ ਗਵਾਹ ਹੈ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਉਹ ਪਰਮਾਤਮਾ ਸੱਚੇ ਪਾਤਸ਼ਾਹ ਨੇ ਸਾਡੀ ਇੰਨੀ ਇੱਜ਼ਤ ਰੱਖੀ ਕਿ ਉਹ ਪੈਸੇ ਭੇਜਦੇ ਰਹੇ ਅਤੇ ਸਾਡਾ ਇਲਾਜ ਚੱਲਦਾ ਰਿਹਾ। ਛੇ ਮਹੀਨੇ ਤੱਕ ਅਸੀਂ ਉਹ ਪੈਸੇ ਵਰਤੇ, ਆਪਣੇ ਹਸਬੈਂਡ ਦਾ ਇਲਾਜ ਕਰਾਉਂਦੇ ਰਹੇ। ਉਹਨਾਂ ਦੇ ਦੋ ਤਿੰਨ ਆਪਰੇਸ਼ਨ ਹੋਸਪਿਟਲ ਆਉਣ ਤੋਂ ਬਾਅਦ ਵੀ ਹੋਏ।
ਅਤੇ ਕੁਝ ਆਪਰੇਸ਼ਨ ਜਿਹੜੇ ਉਹ ਨਹੀਂ ਹੋਏ, ਉਹ ਆਟੋਮੈਟਿਕਲੀ ਕੁਛ ਹੱਡੀਆਂ ਹੁੰਦੀਆਂ ਨੇ ਟੁੱਟੀਆਂ ਹੁੰਦੀਆਂ ਜਿਹੜੀਆਂ, ਉਹ ਟਾਈਮ ਪਾ ਕੇ, ਸਮਾਂ ਪਾ ਕੇ, ਸਾਰੇ ਕਹਿੰਦੇ ਨੇ ਕਿ ਉਹ ਜੁੜ ਜਾਂਦੀਆਂ ਨੇ, ਹੌਲੀ ਹੌਲੀ ਉਹ ਜੁੜ ਜਾਂਦੀਆਂ ਨੇ। ਅਤੇ ਇਸ ਤਰ੍ਹਾਂ ਕਰਕੇ ਕੁਛ ਸਾਡਾ ਜਿਹੜਾ ਇਹ ਮਾੜੇ ਹਾਲਾਤ ਆਏ, ਮਾੜਾ ਸਮਾਂ ਆਇਆ, ਅਤੇ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਵਿੱਚ ਇੰਨੇ ਮਾੜੇ ਹਾਲਾਤ ਰਹੇ ਕਿ ਅੱਜ ਅਗਸਤ ਮਹੀਨਾ ਜਿਹੜਾ ਚੜ੍ਹਿਆ ਹੈ ਨਾ, ਇਹਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਹੋਸ਼ ਆਈ, ਥੋੜ੍ਹੀ ਜਿਹੀ ਹੋਸ਼ ਆਈ ਹੈ। ਅਗਸਤ ਮਹੀਨਾ ਸਾਡੇ ਲਈ ਠੀਕ ਰਿਹਾ। ਮੈਂ ਅਗਸਤ ਮਹੀਨੇ ਵਿੱਚ ਆਪਣਾ YouTube channel ਵੀ ਬਣਾਇਆ ਅਤੇ ਅਗਸਤ ਮਹੀਨੇ ਵਿੱਚ ਹੀ ਸਾਡਾ ਪਰਮਾਤਮਾ ਨੇ ਕੁਝ ਕੁਝ ਸਾਥ ਦਿੱਤਾ ਸਾਨੂੰ। ਥੋੜ੍ਹੀ ਮੇਰੀ ਦੁਕਾਨ ਦਾ ਕੰਮ ਚੱਲਿਆ, ਥੋੜ੍ਹਾ ਮੈਨੂੰ ਬਾਹਰੋਂ ਕੰਮ ਆਉਣਾ ਸ਼ੁਰੂ ਹੋਇਆ ਦੁਕਾਨ ਦਾ, ਅਤੇ ਹੁਣ ਮੇਰਾ ਥੋੜ੍ਹਾ ਥੋੜ੍ਹਾ ਕੰਮ ਚੱਲ ਰਿਹਾ ਹੈ ਅਤੇ ਮੈਂ ਆਪਣਾ ਟਾਈਮ ਪਾਸ ਕਰ ਰਹੀ ਹਾਂ ਆਪਣੇ ਘਰ ਵਿੱਚ। ਪਹਿਲਾਂ ਬਹੁਤ ਮੁਸ਼ਕਿਲ ਸੀਗਾ। ਅਤੇ ਬਾਕੀ ਦੀ ਜਿਹੜੀ ਤੁਹਾਡੇ ਨਾਲ ਗੱਲਬਾਤ ਹੈ, ਉਹ ਕੱਲ੍ਹ ਫਿਰ ਦੂਸਰੇ ਐਪੀਸੋਡ ਵਿੱਚ ਕਰਾਂਗੇ, ਕਿਉਂਕਿ ਅੱਜ ਦੀ ਵੀਡੀਓ ਲੰਬੀ ਹੋ ਰਹੀ ਹੈ ਅਤੇ ਲੰਬੀ ਵੀਡੀਓ ਫਿਰ ਜਿਹੜੀ ਆ ਉਹ ਵੇਖਣ ਵਾਲੇ ਬੋਰ ਹੋ ਜਾਂਦੇ ਆ। ਇਸ ਲਈ ਜਿਹੜਾ ਬਾਕੀ ਰਹਿ ਗਿਆ ਏ, ਉਹ ਅਸੀਂ ਕੱਲ੍ਹ ਪੇਸ਼ ਕਰਾਂਗੇ, ਤੁਹਾਡੇ ਨਾਲ ਗੱਲ ਕੱਲ੍ਹ ਗੱਲਬਾਤ ਕਰਾਂਗੇ। ਅਤੇ ਅੱਜ ਦੀ ਵੀਡੀਓ ਮੈਂ ਇੱਥੇ ਹੀ ਖਤਮ ਕਰਦੀ ਹਾਂ। ਮੇਰੇ ਚੈਨਲ ਨੂੰ ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ। ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਵੇਖ ਰਹੇ ਹੋ। ਅਤੇ ਅੱਜ ਦੀ ਵੀਡੀਓ ਮੈਂ ਇੱਥੇ ਹੀ ਸਮਾਪਤ ਕਰਦੀ ਹਾਂ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।